ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਪਾਂ ਸੰਨੀ ਰਲਾਤੀ, ਟਾਈਮ ਹੋ ਗਿਆ ਜੀ ਤਿੰਨ ਦਾ। ਤੇ ਅੱਜ ਸਵੇਰੇ ਥੋੜ੍ਹੀ ਜਿਹੀ ਲੇਟ ਹੋ ਗਈ ਸੰਨੀ ਰਲਾਉਣ ਬੰਨੀ ਆਪਾਂ, ਤਾਂ ਕਰਕੇ ਹੁਣ ਵੀ ਲੇਟ ਰਲਾਈ ਹੈ। ਤੇ ਕੁਛ ਰੱਬ ਨੇ ਬਹੁਤ ਮਾਹੌਲ ਖਰਾਬ ਕਰੀ ਬੈਠਾ ਬਾਈ, ਹਰ ਰੋਜ਼ ਮੀਂਹ, ਹਰ ਰੋਜ਼ ਮੀਂਹ। ਤੇ ਪਸ਼ੂ ਵੀ ਵਿਚਾਰੇ ਹੰਭੇ ਪਏ ਨੇ। ਤੇ ਅੱਜ ਆਪਾਂ ਨਵ੍ਹਾਏ ਵੀ ਹੈ ਨਹੀਂ ਪਸ਼ੂ, ਮੱਝਾਂ ਆਪਾਂ ਨਵ੍ਹਾਈਆਂ ਨਹੀਂ। ਤੇ ਫਰਸ਼ ਤੁਹਾਨੂੰ ਪਤਾ ਫਿਰ ਆਪਾਂ ਨੂੰ ਧੋਣੇ ਹੀ ਪੈਂਦੇ ਨੇ। ਤੇ ਮੌਸਮ ਹੁਣ ਤਾਂ ਠੰਡਾ, ਆਪਾਂ ਤਾਂ ਕਰਕੇ ਮੱਝਾਂ ਨਵ੍ਹਾਉਂਦੇ ਨਹੀਂ, ਫਿਰ ਫਾਲਤੂ ਪਾਣੀ ਡੋਲੇ ਦਾ ਕੋਈ ਫਾਇਦਾ ਨਹੀਂ। ਤੇ ਪਾਣੀ ਤਾਂ ਬਈ ਰੱਬ ਹੀ ਬਹੁਤ ਨੁਕਸਾਨ ਕਰੀ ਜਾਂਦਾ। ਤੇ ਆਪਾਂ ਬਲੌਗ ਤਾਂ ਕਰਕੇ ਨਹੀਂ ਪਾਇਆ ਬਈ ਕੱਲ੍ਹ ਵੀ, ਕਿਉਂਕਿ ਮੁਸੀਬਤ ਪਈ ਪਈ ਆ ਪੰਜਾਬ 'ਤੇ। ਆਪਾਂ ਇਹ ਗੱਲਾਂ ਆਈਆਂ ਫਿਰ ਵਧੀਆ ਨਹੀਂ ਲੱਗਦੀਆਂ, ਤਾਂ ਕਰਕੇ ਆਪਾਂ ਬਲੌਗ ਪਾਇਆ ਨਹੀਂ ਸੀ। ਤੇ ਆਪ ਮੂਹਰੇ ਇਹੀ ਅਰਦਾਸ ਕਰੋ ਕਿ ਸੁੱਖ ਸ਼ਾਂਤੀਆਂ ਰੱਖੇ। ਜਿੱਧਰ ਹੜ੍ਹ ਆਏ ਨੇ ਵਿਚਾਰਿਆਂ ਦਾ ਬਹੁਤ ਨੁਕਸਾਨ ਹੋਇਆ ਗਾ, ਤੇ ਤਾਂ ਕਰਕੇ ਆਪਾਂ ਫਿਰ ਕੋਈ ਬਲੌਗ ਬਲੂਗ ਨਹੀਂ ਬਣਾਇਆ ਸੀ। ਮੁਸੀਬਤ ਪਈ ਹੋਈ ਹੈ ਪੰਜਾਬ 'ਤੇ। ਤੇ ਵੈਸੇ ਤਾਂ ਰਾਸ਼ਨ ਪਾਣੀ ਬਹੁਤ ਜਾਈ ਜਾਂਦਾ ਬਈ, ਫਿਰ ਵੀ ਉਹ ਗੱਲ ਨਹੀਂ ਬਣਦੀ। ਤੇ ਤੇ ਹਜੇ ਵੀ ਝੜ ਦੱਸਦੇ ਨੇ ਪੰਜ ਚਾਰ ਦਿਨਾਂ ਦਾ ਹੋਰ। ਐਤਕੀ ਤਾਂ ਸੱਤਾਂ ਸੁੱਤਾਂ ਵਿੱਚ ਹੀ ਆਉਣ ਲਾਤੀਆਂ ਰੱਬ ਨੇ, ਠੁਮਕਾ ਲਾਤੀਆਂ, ਇਕੱਠਾ ਹੋਈ ਜਾਂਦਾ ਗਾ। ਤੇ ਵੱਧ ਤੋਂ ਵੱਧ ਹਿੱਸਾ ਪਾਓ ਤਾਂ ਕਿ ਉਹਨਾਂ ਦੀ ਮਦਦ ਹੋ ਸਕੇ, ਵਿਚਾਰੇ ਪੈਰਾਂ 'ਤੇ ਖੜ੍ਹੇ ਹੋ ਸਕਣ। ਆਪਾਂ ਤਾਂ ਇਹੀ ਸੁੱਖ ਭਾਲਦੇ ਹਾਂ ਬਈ। ਤੇ ਪਸ਼ੂ ਲੈਣੇ ਵੀ ਬਹੁਤ ਔਖੇ ਨੇ ਅੱਜ ਦੇ ਟਾਈਮ 'ਚ। ਤੇ ਬਾਕੀ ਉਹਨਾਂ ਦੀਆਂ ਜ਼ਮੀਨਾਂ ਖਰਾਬ ਹੋ ਗਈਆਂ, ਉਹ ਵੀ ਪੱਧਰੀਆਂ ਕਰਨੀਆਂ, ਬਹੁਤ ਖਰਚੇ ਪੈਣਗੇ ਹਜੇ ਬਈ। ਤੇ ਤੇ ਰੱਬ ਨੇ ਐਤਕੀ ਹਿੰਡ ਫੜ ਰੱਖੀ ਆ ਮੀਂਹ ਵਾਲੀ। ਤੇ ਰੱਬ ਅੱਗੇ ਜ਼ੋਰ ਵੀ ਕਿਸੇ ਦਾ ਹੈ ਨਹੀਂ, ਜੋ ਕਰਨਾ ਰੱਬ ਨੇ ਕਰਨਾ, ਤੇ ਆਪਾਂ ਕੁਛ ਨਹੀਂ ਕਰ ਸਕਦੇ। ਤੇ ਕਾਲੀ ਆਪਣੀ ਹੋਈ ਜਾਂਦੀ ਹੈ ਲਿੱਸੀ, ਦਿਨੋਂ ਦਿਨ ਲਿੱਸੀ ਹੋਈ ਜਾਂਦੀ ਹੈ। ਵਿੱਚ ਦੀ ਸੰਨੀ ਵਧੀਆ ਖਾਣ ਲੱਗ ਗਈ ਸੀ, ਫੀਡ ਖਾਣ ਲੱਗ ਗਈ ਸੀ, ਤੇ ਹੁਣ ਫੇਰ ਫੀਡ ਫੂਡ ਘਟਾ ਗਈ ਨਾ ਸੰਨੀ ਘਟਾ ਗਈ। ਇਹਨੂੰ ਪਤਾ ਨਹੀਂ ਕੀ ਚੱਕਰ ਹੋ ਜਾਂਦਾ, ਜਮਾਂ ਕੱਟੀ ਬਣ ਗਈ।
ਤੇ ਲੇਵਾ ਲੂਵਾ ਵੀ ਸੁਕਾ ਗਈ ਦੁਬਾਰਾ। ਇਹ ਪਿਛਲੇ ਸੂਏ ਵੀ ਐ ਮੰਨ ਕੇ ਚੱਲੋ ਵੀ ਜਦੋਂ ਉਹਨੂੰ ਡੇਢ ਮਹੀਨੇ ਤੋਂ ਉੱਪਰ ਦਿਨ ਹੋ ਗਏ ਸੀ, ਫੇਰ ਜਾ ਕੇ ਫੀਡ ਖਾਣ ਲੱਗੀ, ਫੇਰ ਹੀ ਸੰਨੀ ਸੁੰਨੀ ਤੇ ਫੇਰ ਹੀ ਵਧੀਆ ਦੁੱਧ ਤੇ ਆਈ। ਤੇ ਇਹਨੂੰ ਪਤਾ ਨਹੀਂ ਕੀ ਚੱਕਰ ਹੋ ਜਾਂਦਾ। ਤੇ ਮੌਸਮ ਹੋਇਆ ਪਿਆ ਖਰਾਬ। ਸੰਨੀ ਆਪਾਂ ਥੋੜ੍ਹੀ ਜਿਹੀ ਅੱਜ ਜ਼ਿਆਦਾ ਰਲਾਤੀ ਸੀ। ਮੌਸਮ ਠੰਡਾ, ਮੈਂ ਕਿਹਾ ਵਿਚਾਰੀਆਂ ਵਧੀਆ ਪੂਰਾ ਫੁੱਲ, ਜਦੋਂ ਰਾਤ ਨੂੰ ਵੀ ਭੁੱਖ ਲੱਗਦੀ ਹੈ ਫਿਰ ਉੱਠ ਕੇ ਖਾ ਲੈਂਦੀਆਂ ਨੇ। ਉਧਰ ਉਧਰ ਹੂੰ ਹੂੰ ਹੂੰ। ਇਹ ਆਪਣੀ ਬੀਬੋ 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 ਦਾ ਨਿਕਲ ਗਿਆ ਸੀ ਦੰਦ। ਇਹ ਹੋ ਗਈ ਆਪਣੀ ਬੋੜੀ, ਦੇਖੀ ਆਈ ਜਾਂਦਾ ਕਿ ਨਾ? ਦੇਖਾ ਦੇਖਾ ਦੇਖਾ, ਆਉਂਦਾ ਦੰਦ ਉਹਦੇ ਕਾਲੂ ਡੇਕ ਆਈ ਜਾਂਦਾ। ਹਜੇ ਤੱਕ ਤਾਂ ਆ ਨਹੀਂ ਰਿਹਾ। ਹੂੰ ਹਾਂ, ਪਾਣੀ ਪਿਆ ਦੀ ਆਪਾਂ ਫੇਰ ਧਾਰਾਂ ਕੱਢਾਂਗੇ। ਹਾਂ, ਦੁੱਧ ਪੀਣਾ ਹੈ? ਹੈ ਓਏ ਰਿੱਕੀ ਕਾਮਲੀ। ਤੇ ਇੱਕ ਆਪਾਂ ਆਪਣੇ ਰਿੱਕੀ ਬੀਬੋ ਵਰਗਿਆਂ ਵਾਸਤੇ, ਆਪਾਂ ਕੱਟੀਆਂ ਵਾਸਤੇ ਲਿਆਇਆ ਸੁੱਕਾ ਦੁੱਧ, ਸੁੱਕਾ ਪਾਊਡਰ। ਤੇ ਆਪਾਂ ਖੈਰ ਪਹਿਲਾਂ ਤਾਂ ਕਦੇ ਵਰਤਿਆ ਨਹੀਂ ਗਾ ਇਹ। ਤੇ ਆਪਾਂ ਜਿਹੜੇ ਸੇਠ ਤੋਂ ਫੀਡ ਲੈਂਦੇ ਹਾਂ, ਆਪਾਂ ਨੂੰ ਇੱਕ ਵਾਰੀ ਉਹਨਾਂ ਨੇ ਵਰਤਣ ਨੂੰ ਕਿਹਾ ਗਾ ਤੇ ਵੀ ਇੱਕ ਵਾਰ ਪਾ ਕੇ ਦੇਖੋ ਇਹਦਾ ਰਿਜ਼ਲਟ। ਦਸ ਕਿੱਲੋ ਦੀ ਭਰਤੀ ਹੈ ਇਹ। ਤੇ ਸੁੱਕਾ ਦੁੱਧ ਇਹ ਆਪਾਂ ਮੰਨ ਕੇ ਚੱਲੋ ਲੀਟਰ 'ਚ ਆਪਾਂ ਸੌ ਕੁ ਗ੍ਰਾਮ ਘੋਲਦੇ ਹਾਂ ਇਹ ਇੱਕ ਲੀਟਰ 'ਚ। ਦੇਖੋ, ਤੇ ਇਹਦੇ ਵਿੱਚ ਹੀ ਆਪਾਂ ਰੱਖਿਆ ਹੋਇਆ ਹੈਗਾ ਰਬੜ ਦਾ ਚਮਚਾ, ਪੰਜਾਹ ਗ੍ਰਾਮ ਪੈਂਦਾ ਇਹ 'ਚ। ਲੀਟਰ 'ਚ ਆਪਾਂ ਦੋ ਪਾ ਦਿੰਦੇ ਹਾਂ। ਤੇ ਬਾਕੀ ਜਿਵੇਂ ਹੋ ਗਿਆ ਚਾਰ ਲੀਟਰ ਮੱਝ ਦਾ ਦੁੱਧ ਤੇ ਚਾਰ ਲੀਟਰ ਹੀ ਆਪਾਂ ਇਹ ਕਰ ਲੈਂਦੇ ਹਾਂ ਮਿਕਸ ਕਰਕੇ। ਮਿਕਸ ਕਰਕੇ ਆਪਾਂ ਫੇਰ ਨਿੱਪਲ 'ਚ ਪਾ ਕੇ ਕੱਟੀਆਂ ਨੂੰ ਪਿਆ ਦਿੰਦੇ ਹਾਂ।
ਤੇ ਹਜੇ ਆਪਾਂ ਰਿਜ਼ਲਟ ਇਹਦਾ ਦੇਖਾਂਗੇ, ਕਿਉਂਕਿ ਦੋ ਬੈਗ ਇਹ ਪਿਆਉਣੇ ਪੈਣਗੇ, ਫਿਰ ਹੀ ਆ ਕੇ ਰਿਜ਼ਲਟ ਮਿਲੂ। ਤੇ ਕੱਟੀਆਂ ਨੂੰ ਜਿਵੇਂ ਆਪਾਂ ਉਹ ਮੱਝਾਂ ਵਾਲਾ ਦੁੱਧ ਘਟਾਇਆ ਹੈਗਾ, ਤੇ ਜ਼ਿਆਦਾ ਲਿੱਸੀਆਂ ਵੀ ਨਹੀਂ ਹੋਈਆਂ ਤੇ ਰਾਜੀ ਵੀ ਨਹੀਂ ਹੋਈਆਂ। ਤੇ ਇਹ ਹੱਡਾਂ ਹੁੱਡਾਂ ਨੂੰ ਮਜ਼ਬੂਤ ਕਰਦਾ, ਕੈਲਸ਼ੀਅਮ ਹੋਰ ਵਿਟਾਮਿਨ ਵਟੂਮਨ ਹੁੰਦੇ ਨੇ। ਤੇ ਇੰਨੀ ਆਪਾਂ ਨੂੰ ਇਹਦੇ ਬਾਰੇ ਕੋਈ ਨੌਲੇਜ ਹੈ ਨਹੀਂ, ਆਪਾਂ ਪਹਿਲੀ ਵਾਰ ਪਾਉਣੇ ਆ ਇਹ, ਪਹਿਲਾਂ ਕਦੇ ਪਾਇਆ ਨਹੀਂ। ਵਰਤ ਕੇ ਦੇਖਦੇ ਹਾਂ ਰਿਜ਼ਲਟ ਲਿਆਊ ਕਿ ਨਾ ਲਿਆਊ। ਤੇ ਫੀਡ ਆਪਾਂ ਲਿਆਏ ਸੀ ਕੱਟੀਆਂ ਦੀ, ਤੇ ਉਹ ਇਹਨਾਂ ਨਾ ਤਾਂ ਦੁੱਧ 'ਚ ਪੀਤੀ ਆ ਘੋਲ ਕੇ ਤੇ ਨਾ ਹੀ ਉਹ ਖਾਧੀ ਆ। ਤੇ ਉਹ ਫੀਡ ਨਾਲ ਇਹਨਾਂ ਨੂੰ ਪੈ ਗਈ ਸੀ ਨਕਸਨ, ਇਹਨਾਂ ਨੇ ਫਿਰ ਦੋ ਦਿਨ ਦੁੱਧ ਨਹੀਂ ਪੀਤਾ ਕੱਟੀਆਂ ਨੇ। ਤੇ ਆਪਾਂ ਉਹ ਫੀਡ ਫਿਰ ਵਾਪਸ ਕਰਤੀ ਸੀ, ਕਿਉਂਕਿ ਆਪਣੇ ਕੋਲੇ ਫਿਰ ਖਰਾਬ ਹੋ ਜਾਂਦੀ ਉਹ। ਤੇ ਫੀਡ ਆਪਾਂ ਬਹੁਤ ਜ਼ੋਰ ਲਾਇਆ, ਪੀਤੀ ਨਹੀਂ ਹੈਗੀ ਦੁੱਧ 'ਚ ਵੀ। ਤੇ ਆਪਾਂ ਫਿਰ ਇਹ ਦੁੱਧ ਲਿਆਏ ਸੁੱਕਾ, ਇਹ ਹੁਣ ਰਲਾ ਕੇ ਆਪਾਂ ਮੱਝ ਦੇ ਦੁੱਧ 'ਚ ਮਿਕਸ ਕਰਕੇ ਆਪਾਂ ਪਿਆ ਦਿੰਦੇ ਹੁੰਦੇ ਹਾਂ, ਵਧੀਆ ਪੀ ਲੈਂਦੀਆਂ ਨੇ। ਚਲੋ ਜੀ, ਆਪਾਂ ਹੁਣ ਪਿਆਉਣੇ ਪਾਣੀ ਮੱਝਾਂ ਨੂੰ। ਟਾਈਮ ਹੋ ਗਿਆ ਚਾਰ ਦਾ। ਇਹ ਆਪਣੀ ਵੱਡੀ ਮੱਝ ਨੂੰ ਹੋ ਗਿਆ ਮਹੀਨੇ ਤੋਂ ਉੱਪਰ ਸੂਈ ਨੂੰ, ਹੋ ਗਏ ਹੋਣਗੇ ਇੱਕ ਮਹੀਨਾ ਦਸ ਪੰਦਰਾਂ ਦਿਨ, ਹਨਾ। ਤੇ ਇਹ ਦੋ ਦਿਨ ਹੋ ਗਏ ਤਾਰਾਂ ਦੇਈ ਜਾਂਦੀ ਸੀ। ਤੇ ਡਾਕਟਰ ਨੂੰ ਆਪਾਂ ਪੁੱਛਿਆ ਸੀ, ਉਹ ਕਹਿੰਦੇ ਹਜੇ ਆਪਾਂ ਗੱਭਣ ਕਰਦੇ ਨਹੀਂ, ਕਿਉਂਕਿ ਇਹ ਟਾਈਮ ਥੋੜ੍ਹਾ ਹੋਇਆ ਸੂਈ ਨੂੰ ਤੇ ਰਾਤ ਰਿੰਗੀ ਵੀ ਗਈ ਹੈ, ਤੇ ਗੱਭਣ ਆਪਾਂ ਕਰਾਉਂਦੇ ਨਹੀਂ ਹਜੇ, ਅਗਲੇ ਮਹੀਨੇ ਤੇ ਗੱਭਣ ਕਰਾਵਾਂਗੇ, ਕਿਉਂਕਿ ਇਹ ਟਾਈਮ ਥੋੜ੍ਹਾ ਹੋਇਆ ਸੂਈ ਨੂੰ। ਅਗਲੇ ਮਹੀਨੇ ਤੇ ਗੱਭਣ ਕਰਾਈ ਤੇ ਆਪਾਂ ਵਧੀਆ ਕੋਈ ਚੰਗਾ ਟੀਕਾ ਲਵਾਵਾਂਗੇ ਨਸਲ ਦਾ। ਐਤਕੀ ਕੱਟੀ ਹੈਗੀ ਇਹਦੀ ਚੌਦਾਂ ਸੱਤਰ ਦਸ ਦੀ, ਜੈਡ ਬਲੈਕ, ਤੇ ਦੁੱਧ ਦੱਧ ਨੂੰ ਬਹੁਤ ਚੰਗੀ ਆ ਮੱਝ ਇਹ, ਓਕੇ ਦੀ ਰਿਪੋਰਟ ਆ।
ਪਾਣੀ ਕੈਲਸ਼ੀਅਮ ਜ਼ਿਆਦਾ ਤੇਜ਼ ਲਾਉਂਦਾ ਉਹਨਾਂ ਨੂੰ, ਬਾਹਲਾ ਪਾਣੀ ਪੀਂਦੀ ਹੈ। ਚੱਲ ਫਿਰ ਬਸ, ਸਵੇਰੇ ਪੀਂਦੀ ਨਹੀਂ ਪਾਣੀ, ਹੁਣ ਦੇ ਗੇੜਾ ਦੇ ਗੇੜਾ। ਇਹਦੇ ਰਹਿ ਗਏ ਦਸ ਦਿਨ ਬਾਕੀ, ਦਸਵੇਂ ਮਹੀਨੇ ਦੇ ਦਸ ਦਿਨ ਪੂਰੇ ਹੋਣ ਨੂੰ। ਦੇਖੋ ਵੀ ਉੱਪਰ ਲਊਗੀ ਕਿ ਨਾ ਦਿਨ। ਚਿਚੜੀਆਂ ਲੈ ਗਈਆਂ, ਮੈਂ ਸਪਰੇਅ ਜੀ ਲਾਈ ਸੀ ਉੱਤੇ, ਵਧੀਆ ਲਾਉਂਦੀ ਆਉਂਦੀ ਹੈ। ਆਹ ਸ਼ਾਂਪਾਂ ਦੀ ਬਾਹਲੀ ਭੀੜੀ ਹੈ ਇਹ, ਆਹ ਹੱਡ ਛੋਟੇ ਆ। ਐਤਕੀ ਦੁੱਧ ਦਾ ਪਤਾ ਲੱਗੂ ਇਹਦਾ ਕਿੰਨਾ ਦਊਗੀ। ਉਦੋਂ ਆਪਾਂ ਲਿਆਏ ਆ, ਇਹ ਸੂਈ ਸੀਗੀ ਦੋ ਕੁ ਮਹੀਨਿਆਂ ਦੀ, ਸਾਢੇ ਗਿਆਰਾਂ ਬਾਰਾਂ ਕੁ ਲੀਟਰ ਦੁੱਧ ਸੀ ਉਹਦੇ ਥੱਲੇ। ਇੱਕ ਕਿੱਲੇ ਤੇ ਖੜੀ ਸੂਵੇ ਨਾ ਮੱਝ, ਦੁੱਧ ਦਾ ਫਰਕ ਪਾ ਜਾਂਦਾ। ਜਦੋਂ ਦੂਜੇ ਤੀਜੇ ਬੰਦੇ ਕੋਲੇ ਆ ਜੇ ਮੱਝ ਸੱਜਰ, ਆਟੋਮੈਟਿਕ ਦੁੱਧ ਘੱਟ ਜਾਂਦਾ ਪਸ਼ੂ, ਤੀਜਾ ਕਿੱਲਾ ਬਦਲ ਹੋ ਜਾਂਦਾ। ਅਸੀਂ ਦੇਖਣਾ ਆਪਣੀ ਆ ਵੱਡੀ ਮੱਝ ਤਾਂ ਨਾ ਬਈ, ਜਿਹੇ ਗਾਂ ਚੋਂ ਦੀ ਜਿਹੇ ਜਿਹੀ ਚੋਂ, ਤੇ ਬਹੁਤ ਨਜ਼ਾਰੇ ਵੱਜਦੀ ਹੈ ਤੇ ਭੋਲੀ ਬੋਲੀ ਵੀ ਬਹੁਤ ਆ ਗਈ, ਧਾਰ ਬਹੁਤ ਸਾਫ ਧਾਰ ਆ ਗਈ। ਤੇ ਬਾਕੀ ਇਹ ਕੱਖ ਕੰਡਾ ਨਹੀਂ ਚੱਕਦੀਆਂ ਇਹਨਾਂ। ਮੈਂ ਬਸ ਪਹਿਲਾਂ ਵੀ ਆਪਾਂ ਬਲੌਗ 'ਚ ਦੱਸਿਆ ਹੈਗਾ, ਜਿਹੜੀਆਂ ਉਹ ਜੈਲਾਂ ਆਈਆਂ ਪਿਆਤੀਆਂ ਮੈਂ, ਉਹਦੇ ਕਾਰਨ ਪਤਾ ਨਹੀਂ ਭੁੱਖ ਘੱਟ ਜਾਂਦੀ ਹੈ ਪਸ਼ੂਆਂ ਨੂੰ, ਪਤਾ ਨਹੀਂ ਕੀ ਚੱਕਰ ਹੋ ਜਾਂਦਾ ਹੈ। ਕੱਖ ਕੰਡਾ ਚੱਕਣੋਂ ਹਟ ਜਾਂਦਾ ਬਸ। ਤੇ ਜੈਲ ਜੀ ਮੈਂ ਪਿਆਈ ਸੀ ਇੱਕ ਇੱਕ ਉਹ, ਤੇ ਆਪਾਂ ਉਹ ਆਪਣੀ ਰੂਸੀ ਮੱਝ ਸੂਈ ਸੀ, ਫਿਰ ਉਹਨੂੰ ਵੀ ਨਹੀਂ ਪਿਆਈ ਜੈਲ, ਉਹ ਵਧੀਆ ਖਾਂਦੀ ਆ, ਫੀਡ ਵੀ ਵਧੀਆ ਖਾਂਦੀ ਆ, ਸੰਨੀ ਸੁੰਨੀ ਵਧੀਆ ਖਾਂਦੀ ਆ। ਤੇ ਆਪਾਂ ਅੱਜ ਦੇ ਬਲੌਗ ਦਾ ਇੱਥੇ ਹੀ ਕਰਦੇ ਹਾਂ ਐਂਡ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਓਕੇ।